ਮੁੰਡੀਆ ਸਾਹਿਬ, ਅੱਜ ਜਿਹੜੀ ਹੈ ਲਗਾਤਾਰ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਇੰਤਜ਼ਾਰ ਸੀਗਾ ਤਾਂ ਅੱਜ ਖਤਮ ਹੋ ਗਿਆ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਰੇ ਵੀਰਾਂ ਦਾ ਧੰਨਵਾਦ ਕਰਦਾ। ਪਰਮਾਤਮਾ ਦੀ ਕਿਰਪਾ ਹੋਈ ਹੈ, ਹਲਕਾ ਸਾਹਨੇਵਾਲ 'ਚ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਹੈ। ਦੋਨੇ ਪਾਰਟੀਆਂ ਕਾਂਗਰਸ ਅਕਾਲੀ ਦਲ ਨੇ ਰਲ ਕੇ ਬੂਥ ਲਗਾਏ, ਰਲ ਕੇ ਪਿੰਡ ਵੰਡ ਕੇ ਇੱਕ ਦੂਜੇ ਨੂੰ ਸਾਰੇ ਕੋਸ਼ਿਸ਼ ਕੀਤੀ ਇਹਨਾਂ ਨੇ ਹਲਕਾ ਸਾਹਨੇਵਾਲ ਨੂੰ ਆਮ ਆਦਮੀ ਪਾਰਟੀ ਨੂੰ ਹਰਾਉਣ ਨੂੰ, ਪਰ ਜਦੋਂ ਪਰਮਾਤਮਾ ਦੀ ਦਇਆ ਹੋਵੇ, ਹਲਕਾ ਸਾਹਨੇਵਾਲ ਦੇ ਲੋਕ ਨਾਲ ਹੋਣ। ਮੈਂ ਹਲਕਾ ਸਾਹਨੇਵਾਲ ਦੇ ਸਾਰੇ ਬਜ਼ੁਰਗਾਂ ਦਾ, ਵੀਰਾਂ ਦਾ, ਨੌਜਵਾਨਾਂ ਦਾ, ਭੈਣਾਂ ਮਾਤਾਵਾਂ ਦਾ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਕਰਦਾ। ਅੱਜ ਤੁਸੀਂ ਹੌਸਲਾ ਹੋਰ ਬੁਲੰਦ ਕਰਤਾ, ਬਹੁਤ ਮਾਣ ਦਿੱਤਾ। ਅੱਧ ਨਾਲੋਂ ਵੱਧ ਜਿਹੜੀਆਂ ਆਮ ਆਦਮੀ ਪਾਰਟੀ ਦੀ ਸੀਟ ਹੋਈ, ਜਿੱਤ ਹੋਈ ਆ, ਅੱਧ ਨਾਲੋਂ ਵੱਧ ਵੋਟਾਂ, ਪਝੱਤਰ ਪਰਸੈਂਟ ਵੋਟ ਜਿਹੜੀ ਮੈਂ ਕਹੂੰਗਾ ਆਮ ਆਦਮੀ ਪਾਰਟੀ ਨੂੰ ਪਈ ਆ ਹਲਕਾ ਸਾਹਨੇਵਾਲ 'ਚ। ਮੈਂ ਸਾਰੇ ਪਿੰਡਾਂ ਦੇ ਬਜ਼ੁਰਗਾਂ ਦਾ, ਸਰਪੰਚਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਤੇ ਵਾਅਦਾ ਕਰਦਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਸਾਡੇ ਉਮੀਦਵਾਰ ਜਿਤਾਏ, ਉਹਨਾਂ ਨਾਲ ਵਾਅਦਾ ਕਿ ਇੱਕ ਇੱਕ ਕੰਮ ਤੁਹਾਡਾ ਸੇਵਾਦਾਰ ਬਣ ਕੇ, ਤੁਹਾਡਾ ਨੌਕਰ ਬਣ ਕੇ ਜਿਸ ਤਰ੍ਹਾਂ ਲੱਗੇ ਹੋਏ ਸੀ ਉਸ ਤਰ੍ਹਾਂ ਲੱਗੇ ਰਹਾਂਗੇ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਹੁਕਮ ਸੀ, ਅਰਵਿੰਦ ਕੇਜਰੀਵਾਲ ਜੀ ਦਾ ਵੀ ਹੁਕਮ ਸੀ ਕਿ ਪੂਰੇ ਪਿਆਰ ਨਾਲ ਸਰਵ ਜਿਹੜੀ ਸ਼ਾਂਤੀਪੂਰਵਕ ਇਲੈਕਸ਼ਨ ਕਰਾਉਣੀ ਹੈ। ਸ਼ਾਂਤੀਪੂਰਵਕ ਇਲੈਕਸ਼ਨ ਹੋਈ ਹੈ, ਕਿਸੇ ਦਾ ਧੱਕਾ ਨਹੀਂ ਹੋਇਆ। ਬਹੁਤ ਵੱਡੀ ਜਿੱਤ ਜਿਹੜੀ ਆਮ ਆਦਮੀ ਪਾਰਟੀ ਦੀ ਹੋਈ ਹੈ। ਸੋ ਮੈਂ ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਹਲਕਾ ਸਾਹਨੇਵਾਲ ਵੱਲੋਂ, ਹਲਕਾ ਸਾਹਨੇਵਾਲ ਦੇ ਵਾਸੀਆਂ ਵੱਲੋਂ ਮੁਬਾਰਕਬਾਦ ਦਿੰਦਾ।
ਅਕਾਲੀ ਦਲ ਕਹਿ ਰਿਹਾ ਸਾਡੀ ਵਾਪਸੀ ਹੋਈ ਹੈ। ਕੁਝ ਉਹਨਾਂ ਨੇ ਸਵਾਲ ਵੀ ਚੁੱਕੇ ਨੇ, ਕਹਿੰਦੇ ਕਿ ਅਹ, ਤੁਹਾਡੇ ਜਿਹੜੇ ਮੰਤਰੀ ਆ ਜਾਂ ਵਿਧਾਇਕ ਆਪਣੇ ਪਿੰਡ ਦਾ ਕਾਰਜ।
ਮੈਂ ਤੇ ਆਪਣੇ ਪਿੰਡੋਂ ਜਿੱਤਿਆ, ਮੁੰਡੀਆਂ ਚੋਂ ਜਿੱਤੇ ਆ, ਬਹੁਤ ਵੱਡੀ ਜੀਤ ਨਾਲ ਜਿੱਤੇ ਆ। ਜਿਹੜੇ ਅਸੀਂ ਤੇ ਪੂਰੀ ਜ਼ੋਰ ਨਾਲ ਸਾਰੇ ਜ- ਜਿਹੜਾ ਜਿੱਤੀਆਂ, ਵੱਡੀ ਜਿੱਤ ਹੋਈ ਹੈ। ਸੋ ਮੈਂ ਸਾਰੇ ਸਾਹਨੇਵਾਲ ਵਾਸੀਆਂ ਦਾ ਧੰਨਵਾਦ ਕਰਦਾ। ਵਿਰੋਧੀਆਂ ਨੂੰ ਚ- ਰਲ ਕੇ ਅੱਜ ਲੋਕਾਂ ਨੂੰ ਕਹਿੰਦੇ ਹੁੰਦੇ ਸੀ ਇਹ ਕਾਂਗਰਸ ਅਕਾਲੀ ਇਕੱਠੇ ਆ ਤੇ ਮੰਨਦੇ ਨਹੀਂ ਸੀ, ਤੇ ਕਾਂਗਰਸ ਅਕਾਲੀ ਦਲ ਅੱਜ ਕਲੀਅਰ ਹੋ ਗਿਆ ਕਿ ਇਕੱਠੇ ਹੋ ਕੇ ਇਲੈਕਸ਼ਨ ਲੜੇ ਆ, ਫਿਰ ਵੀ ਹਲਕਾ ਸਾਹਨੇਵਾਲ ਚ ਢਾਹ ਨਹੀਂ ਲਾ ਸਕਦੇ।
ਅੱਛਾ ਸਰ, ਜੋ ਇਲਜ਼ਾਮ ਲੱਗਦੇ ਸੀ ਸਰਕਾਰ ਧੱਕਾ ਕਰ ਰਹੀ ਹੈ, ਲੱਗਦਾ ਫ੍ਰੀ ਐਂਡ ਫੇਅਰ ਤੁਸੀਂ ਇਲੈਕਸ਼ਨ ਦਾ ਜ਼ਿਕਰ ਕੀਤਾ ਸੀ?
ਇੱਕ ਹੋਰ ਜਿੱਤ ਗਏ ਆਪਣੀ। ਕਿਵੇਂ ਜੀ?
ਲਗਾਤਾਰ
ਮੈਂ ਪਹਿਲੇ ਦਿਨ ਤੋਂ ਕਿਹਾ ਸੀਗਾ ਕਿ ਜੇ ਮੈਂ ਕਾਗਜ਼ ਵੀ ਕੈਂਸਲ ਕਰਾ ਸਕਦੇ ਸੀ, ਕੁਝ ਕਰ ਸਕਦੇ। ਪੂਰੀ ਸ਼ਾਂਤੀਪੂਰਵਕ ਹਰ ਇੱਕ ਨੂੰ ਕਾਗਜ਼ ਭਰਨ ਦਿੱਤੇ ਆ, ਚਾਹੇ ਆਜ਼ਾਦ ਉਮੀਦਵਾਰ ਸੀ, ਚਾਹੇ ਕਾਂਗਰਸ ਦੇ ਸੀ, ਚਾਹੇ ਅਕਾਲੀ ਦੇ, ਚਾਹੇ ਬੀਜੇਪੀ ਦੇ। ਇਲੈਕਸ਼ਨਾਂ ਦੇ ਦਿਨਾਂ 'ਚ ਵੀ ਕਿਤੇ ਧੱਕਾ ਨਹੀਂ ਕਰਵਾਇਆ। ਜਿੱਥੇ ਜਿੱਥੇ ਇਲੈਕਸ਼ਨ ਹੋਈ ਸ਼ਾਂਤੀਪੂਰਵਕ ਹੋਈ, ਕਿਉਂਕਿ ਮੈਂ ਹਲਕਾ ਸਾਹਨੇਵਾਲ ਦੇ ਬਜ਼ੁਰਗਾਂ ਦਾ ਸੇਵਾਦਾਰ ਹਾਂ, ਨੌਕਰ ਹਾਂ। ਮੈਨੂੰ ਮਾਣ ਹੈ ਸਾਹਨੇਵਾਲ ਵਾਸੀਆਂ ਤੇ ਕਿ ਇਸ ਤਰ੍ਹਾਂ ਹੀ ਮਾਣ ਸਤਿਕਾਰ ਕਰਦੇ ਰਹਿਣਗੇ। ਸੋ ਆਮ ਆਦਮੀ ਪਾਰਟੀ ਨੂੰ ਚੁਣਦੇ ਆ, ਚੁਣ ਰਹੇ ਆ, ਬਹੁਤ ਵੱਡੀ ਲੀਡ ਨਾਲ ਚੁਣਿਆ। ਸੋ ਮੈਂ ਉਹਨਾਂ ਦਾ ਧੰਨਵਾਦੀ ਹਾਂ ਤੇ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਧੰਨਵਾਦ ਹਾਂ, ਜਿਨ੍ਹਾਂ ਨੇ ਹਲਕਾ ਸਾਹਨੇਵਾਲ 'ਚ ਸਾਰੇ ਪੰਜਾਬ ਨਾਲੋਂ ਵੱਧ ਕਰੋੜਾਂ ਰੁਪਈਆ ਹਲਕਾ ਸਾਹਨੇਵਾਲ 'ਚ ਲੱਗਾ ਤੇ ਹੋਰ ਲੱਗਣ ਜਾ ਰਿਹਾ।
ਸਰ, ਐਜ਼ ਮੰਤਰੀ ਪੰਜਾਬ ਦਾ ਸਿਨੈਰੀਓ ਕੀ ਦੇਖਦੇ ਹੋ?
ਇਸ ਟਾਈਮ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਵੱਡੀ ਜਿੱਤ ਹੋਏਗੀ। ਸੋ ਜਿਹੜੇ ਕਹਿੰਦੇ ਆ ਅਸੀਂ ਆ ਰਹੇ ਆ, ਉਹ ਸਾਰਾ ਸਾਹਮਣੇ ਆ ਜਾਣਾ, ਕਿਉਂਕਿ ਕੰਮ ਕੰਮਾਂ ਦੇ ਉੱਤੇ, ਵਿਕਾਸ ਦੇ ਕੰਮਾਂ ਦੇ ਉੱਤੇ, ਨਿਮਾਣੇਪਨ ਦੇ ਉੱਤੇ ਸ਼ਾਂਤੀਪੂਰਵਕ ਆਮ ਆਦਮੀ ਪਾਰਟੀ ਜਿਹੜੀ ਇਲੈਕਸ਼ਨ ਲੜ ਰਹੀ ਹੈ। ਸੋ ਸਾਨੂੰ ਸ਼ੌਂਕ ਹੈ ਸੇਵਾ ਦਾ, ਲੋਕਾਂ ਨੂੰ ਪਸੰਦ ਹੈ। ਪੂਰਾ ਪੰਜਾਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੀ ਤਰੱਕੀ ਲਈ ਲੱਗੇ ਹੋਏ ਆ। ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਿੱਤੀਆਂ ਹੋਈਆਂ ਗਰੰਟੀਆਂ ਪੂਰੀਆਂ ਕਰ ਰਹੇ ਆ। ਸੋ ਹਰ ਗਰੰਟੀ ਪੂਰੀ ਕੀਤੀ ਹੈ। ਸੋ ਇਸੇ ਕਰਕੇ ਲੋਕਾਂ ਨੇ ਵਿਕਾਸ ਨੂੰ ਚੁਣਿਆ, ਆਮ ਆਦਮੀ ਪਾਰਟੀ ਨੂੰ ਚੁਣਿਆ ਆ। ਫਿਰ ਦੇਖੋ ਆਮ ਆਦਮੀ ਪਾਰਟੀ ਜੈਕਾਰੇ ਲੱਗ ਰਹੇ, ਇਸੇ ਕਰਕੇ ਲੱਗ ਰਹੇ ਆ ਕਿ ਜਿੱਤ ਜਿਹੜੀ ਹੋ ਰਹੀ ਹੈ, ਹਰ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ। ਸੋ ਮੈਂ ਜਿੱਤਣ ਵਾਲੇ ਵੀਰਾਂ ਦਾ ਮੁਬਾਰਕਬਾਦ ਦਿੰਦਾ। ਜਿਹੜੇ ਸਾਡੇ ਪੰਜ ਸੱਤ ਉਮੀਦਵਾਰ ਹੈਗੇ, ਸੋ ਮੈਂ ਉਹਨਾਂ ਨੂੰ ਵੀ ਕਹਿੰਦਾ ਘਬਰਾਉਣਾ ਨਹੀਂ, ਸਰਕਾਰ ਹੈ, ਤੁਸੀਂ ਸੇਵਾਦਾਰ ਹੋ, ਤੁਸੀਂ ਲੋਕਾਂ ਦੇ ਕੰਮ ਕਰਨੇ ਆ। ਜੇ ਸਾਡੇ ਕੋਈ ਭਰਾ ਹਾਰ ਵੀ ਗਏ, ਉਹਨਾਂ ਨੂੰ ਕਹਿ ਘਬਰਾਉਣ ਦੀ ਲੋੜ ਨਹੀਂ, ਤੁਸੀਂ ਲੋਕਾਂ ਦੇ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਸੇਵਾ ਕਰੋ, ਵੈਰ ਵਿਰੋਧ ਨਹੀਂ ਪਾਉਣਾ। ਜੇ ਹਾਰ ਗਏ ਤਾਂ ਵੀ ਸਾਡੀ ਜਿੱਤ ਹੈ। ਲੋਕਾਂ ਨੇ ਸਾਨੂੰ ਬਹੁਤ ਸਾਰੀਆਂ ਵੋਟਾਂ ਪਾਈਆਂ, ਹਲਕਾ ਸਾਹਨੇਵਾਲ 'ਚ ਸਭ ਤੋਂ ਵੱਧ ਵੋਟਾਂ ਜਿਹੜੀ ਆ ਆਮ ਆਦਮੀ ਪਾਰਟੀ ਨੂੰ ਪਾਈ ਹੈ, ਸਾਨੂੰ ਇਸ ਗੱਲ ਦੀ ਖੁਸ਼ੀ ਹੈ। ਸੋ ਮੈਂ ਸਾਹਨੇਵਾਲ ਵਾਸੀਆਂ ਦੇ ਜਿੱਤੇ ਹੋਏ ਵੀਰਾਂ ਨੂੰ ਮੁਬਾਰਕਬਾਦ ਦਿੰਦਾ, ਹਾਰੇ ਹੋਇਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਲੜਨਾ ਨਹੀਂ, ਪਿਆਰ ਨਾਲ ਸੇਵਾਦਾਰ ਬਣ ਕੇ ਆਪਾਂ ਸੇਵਾ ਕਰਨੀ ਹੈ। ਸਰਕਾਰ ਹੈ, ਮੁੱਖ ਮੰਤਰੀ ਸਾਹਿਬ ਦਾ ਇਹੀ ਹੁਕਮ ਹੈ ਕਿ ਨਿਮਾਣੇ ਬਣ ਕੇ ਸੇਵਾ ਕਰੋ। ਪੰਜਾਬ ਦੇ ਲੋਕ ਸਾਨੂੰ ਪਸੰਦ ਕਰਦੇ ਨੇ, ਅਸੀਂ ਪੰਜਾਬ ਦੇ ਲੋਕਾਂ ਦੀ, ਪੰਜਾਬ ਦੀ ਤਰੱਕੀ ਲਈ ਕੰਮ ਕਰਨਾ ਤੇ ਕਰ ਰਹੇ ਨੇ।
ਠੀਕ ਹੈ ਜੀ।
ਕੀ ਨਾਮ ਹੈ ਜੀ?
ਹਾਂਜੀ, ਮੇਰਾ ਦਵਿੰਦਰ ਸਿੰਘ ਗਰੇਵਾਲ ਹੈ ਜੀ।
ਨਾਂ ਕੀ ਹੈ? ਕਿੱਥੋਂ ਉਮੀਦਵਾਰ ਸੀਗੇ?
ਅਸੀਂ ਸਾਡੇ ਮਾਤਾ ਜੀ ਸੀਗੇ ਜੀ ਗਿਆਨਪ੍ਰੀਤ ਕੌਰ ਗਰੇਵਾਲ, ਮੱਤੇਵਾੜਾ ਤੋਂ, ਤੇ ਬਲਾਕ ਨਹੀਂ ਜ਼ਿਲ੍ਹਾ ਪਰਿਸ਼ਦ, ਜ਼ਿਲ੍ਹਾ ਪਰਿਸ਼ਦ ਦੇ ਲਈ, ਤੇ ਉੱਥੋਂ ਹੁਣੇ ਹੁਣੇ ਚਲੋ ਜਿੱਤ ਪ੍ਰਾਪਤ ਹੋਈ ਆ।
ਕਿਹੜੀ ਪਾਰਟੀ ਤੋਂ ਉਮੀਦਵਾਰ?
ਆਪ ਪਾਰਟੀ ਤੋਂ।
ਆਮ ਆਦਮੀ।
ਹਾਂਜੀ, ਆਮ ਆਦਮੀ ਪਾਰਟੀ ਤੋਂ।
ਕਿੰਨੀ ਵੋਟਾਂ ਤੋਂ ਜਿੱਤੇ?
ਸੋਲਾਂ ਸੌ ਉਨਤਾਲੀ ਵੋਟਾਂ ਤੋਂ।
ਦੂਜੇ ਨੰਬਰ ਤੇ ਕਿਹੜੀ ਪਾਰਟੀ?
ਅਕਾਲੀ ਦਲ।
ਲੱਗਦਾ ਵੀ ਜਿਹੜੇ ਕੰਮ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੇ ਜਾ ਰਹੇ ਸੀ ਉਹਨਾਂ ਤੇ ਮੋਹਰ ਲੱਗੀ ਹੈ?
ਤੇ ਜੇ ਆਪਾਂ ਜਿੱਤੇ ਹਾਂ ਤਾਂ ਇਹਦਾ ਮਤਲਬ ਮੋਹਰ ਹੀ ਆ। ਹਾਂ, ਜੇ ਮੋਹਰ ਲੱਗੀ ਆ ਤਾਂ ਹੀ ਜਿੱਤੇ ਆ।
ਕਿਸ ਤਰ੍ਹਾਂ ਦੇਖਦੇ ਹੋ ਕਿ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਹੋਣਗੇ?
ਕੰਮ ਜਿਹੜੇ ਵੀ ਰਹਿੰਦੇ ਆ ਉਹ ਪਹਿਲ ਦੇ ਆਧਾਰ ਤੇ ਹੋਣਗੇ, ਤੇ ਅਸੀਂ ਸੇਵਾ ਤਾਂ ਸ਼ੁਰੂ ਤੋਂ ਕਰਦੇ ਆ ਰਹੇ ਹਾਂ, ਤੇ ਅੱਜ ਹੁਣ ਸਾਡੇ ਹੱਥਾਂ ਦੇ ਵਿੱਚ ਤਾਕਤ ਦਿੱਤੀ ਆ ਲੋਕਾਂ ਨੇ, ਤੇ ਉਸ ਤਾਕਤ ਨੂੰ ਅਸੀਂ ਲੋਕਾਂ ਦੇ ਲਈ ਵਰਤਾਂਗੇ ਤੇ ਉਹਦੇ ਕੰਮ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡਿਆ ਦਾ ਜਿਹੜਾ
ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਦੇ ਉਹਨਾਂ ਦੇ ਉਹਨਾਂ ਸਾਰਿਆਂ ਦਾ ਹੀ ਜਿੰਨਿਆਂ ਨੇ ਸਾਨੂੰ ਵੋਟਾਂ ਪਾਈਆਂ, ਸਾਰੇ ਸਪੋਰਟਰ ਸਾਰੇ ਆ, ਸਾਰੇ ਸਾਡੇ ਇੱਕ ਜਿੱਤ ਲਈ ਸਾਡੀ ਨਹੀਂ ਹੈ, ਜਿੰਨੇ ਆ ਸਾਡੀ ਟੀਮ ਖੜੀ ਆ, ਟੀਮ ਤੋਂ ਬੰਦਾ ਬਿਨਾਂ ਕੁਝ ਨਹੀਂ ਹੁੰਦਾ। ਸੋ ਇਹ ਸਾਰੀ ਟੀਮ ਦੀ ਜਿੱਤ ਆ, ਤੇ ਹਰਦੀਪ ਸਿੰਘ ਮੁੰਡੀਆ ਜੀ ਨੇ ਸਾਡੇ ਤੇ ਵਿਸ਼ਵਾਸ ਦਿਵਾਇਆ, ਸਾਨੂੰ ਟਿਕਟ ਦਿੱਤੀ, ਤੇ ਹੁਣ ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਪੂਰੇ ਕੰਮ ਕਰਕੇ ਇਲਾਕੇ ਦੇ ਵਿੱਚ ਹੋਰ ਵੀ ਜ਼ਿਆਦਾ ਵਧੀਆ ਤਰੀਕੇ।
ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਵਿਧਾਇਕ ਆਮ ਆਦਮੀ ਪਾਰਟੀ ਦੇ, ਹੁਣ ਜ਼ਿਲ੍ਹਾ ਪਰਿਸ਼ਦ ਆਮ ਆਦਮੀ ਪਾਰਟੀ, ਲੱਗਦਾ ਵੀ ਸਿੱਧੀ ਜਿਹੜੀ ਗ੍ਰਾਂਟ ਆ ਉਹ ਗਰਾਊਂਡ ਜ਼ੀਰੋ ਤੇ ਆਉਣ ਲੱਗੀ?
ਤੇ ਬਿਲਕੁਲ ਇਹ ਜਿਹੜੀ ਗ੍ਰਾਂਟ ਆ, ਜੇ ਹੁਣ ਆਪਣੇ ਥੱਲੇ ਤੋਂ ਲੈ ਕੇ ਉੱਪਰ ਤੱਕ ਜਿਹੜੀ ਟੀਮ ਇੱਕ ਹੋਊਗੀ ਤਾਂ ਕੰਮ ਤਾਂ ਹੋਣਗੇ ਫਿਰ, ਕੰਮ ਤਾਂ ਸਾਰੇ ਹੋਣਗੇ।
ਇੱਕ।